ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ, ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਕੰਗ, ਜ਼ਿਲ੍ਹਾ ਵੀਰੇ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ, ਏਰੀਆ ਮਲੋਟ ਆ ਜਾਂਦਾ ਵੀਰੇ। ਬੂਰੀ ਝੋਟੀ ਵਿਕਾਊ ਆ ਵੀਰੇ। ਵੀਰੇ ਇਹਦੀ ਉਮਰ ਹੈਗੀ ਆ 2 ਸਾਲ, ਮੂੰਹੋਂ ਹਜੇ ਖੀਰੀ ਹੈ ਵੀਰੇ ਤੇ ਘਰ ਦੀ ਝੋਟੀ ਹੈ ਵੀਰੇ। ਮਾਂ ਦੇ ਦੁੱਧ ਦਾ ਰਿਕਾਰਡ ਹੈਗਾ ਗਾ 14 ਕੁ ਲੀਟਰ। ਦੇਖ ਸਕਦੇ ਹੋ ਵੀਰੇ, ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੀ ਸੋਹਣੀ ਆ, ਸੋਹਣਾ ਸਿੰਗ ਲੱਗਿਆ ਹੋਇਆ ਵੀਰੇ। ਤੋਰਾ ਤੁਸੀਂ ਦੇਖ ਸਕਦੇ ਹੋ ਹੁਣ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੋਰਾ ਤੁਸੀਂ ਦੇਖ ਸਕਦੇ ਹੋ ਵੀਰੇ, ਸੋਹਣੀ ਝੋਲੀ ਆ, ਸੋਹਣਾ ਥਣ ਲੱਗਿਆ ਹੋਇਆ। ਜੋ ਇਹਦਾ ਬਾਈ ਮੁੱਲ ਆ 32,000 ਰੁਪਇਆ ਡਿਮਾਂਡ ਕੀਤੀ ਜਾਂਦੀ ਹੈ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਜੇ ਕਿਸੇ ਭਰਾ ਨੂੰ ਝੋਟੀ ਚੰਗੀ ਲੱਗਦੀ ਹੈ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। Thank you ਬਾਈ ਜੀ।